ਕੀ ਹਾਲ ਚਾਲ ਦੋਸਤੋ? I hope ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਕੀਤੇ ਨਵੇਂ ਨਵੇਂ ਵਲੌਗਿੰਗ ਸਟਾਰਟ। ਮੈਂ ਤੁਹਾਨੂੰ ਦੱਸਾਂਗਾ ਕਿ ਮੈਂ ਜ਼ਿੰਦਗੀ 'ਚ ਆਪਣੇ 'ਚ ਕੀ ਕੀ ਕਰਦਾ ਵਾਂ। ਬਣੇ ਰਹੋ। ਹਾਂਜੀ ਵੀ ਦੋਸਤੋ, ਮੈਂ ਹੁਣ ਪੀਤੀ ਚਾਹ, ਹੁਣ ਮੈਂ ਹੋਊਂਗਾ ਤਿਆਰ। ਤੁਸੀਂ ਵੇਖ ਸਕਦੇ ਜੇ ਮੇਰੀ ਵਰਦੀ, ਹੁਣ ਲੱਗਾ ਤਿਆਰ ਹੋਣ। ਠੀਕ ਮਿੱਤਰੋ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਜਾਣਾ ਸਕੂਲੇ, ਹੁਣ ਆਪਾਂ ਹੋ ਗਏ ਹਾਂ ਤਿਆਰ। ਬਾਕੀ ਦਾ ਵਲੌਗ ਸਕੂਲੋਂ ਆਣ ਕੇ ਤੁਹਾਨੂੰ ਵਿਖਾਵਾਂਗੇ।
One hour later.
ਹਾਂਜੀ ਵੀ ਮਿੱਤਰੋ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਗਏ ਸੀ ਸਕੂਲੇ। ਸਕੂਲੋਂ ਆਉਂਦੇ ਸਾਰ ਹੀ ਕਰਤਾ ਆਪਾਂ ਵਲੌਗ ਸਟਾਰਟ। ਤੁਸੀਂ ਦੇਖ ਸਕਦੇ ਜੇ, ਹਜੇ ਆਪਾਂ ਸਕੂਲ ਵਾਲੇ ਕੱਪੜੇ ਵੀ ਨਹੀਂ ਚੇਂਜ ਕੀਤੇ। ਤੁਹਾਨੂੰ ਮਿਲਦੇ ਹਾਂ ਹੁਣ ਕੱਪੜੇ ਚੇਂਜ ਕਰਕੇ, ਅੱਗੇ ਦਾ ਵਲੌਗ ਬਾਅਦ ਵਿੱਚ। ਹਾਂਜੀ ਵੀ ਮਿੱਤਰੋ, ਜਿਵੇਂ ਤੁਹਾਨੂੰ ਪਤਾ ਸੀ, ਆਪਾਂ ਗਏ ਸੀ ਕੱਪੜੇ ਚੇਂਜ ਕਰਨ, ਕੱਪੜੇ ਆਪਾਂ ਚੇਂਜ ਕਰ ਲਏ ਆ। ਹੁਣ ਆਪਾਂ ਖਾਣ ਲੱਗੇ ਆ ਰੋਟੀ। ਚਲੋ ਬਣੇ ਰਹੋ।
ਹਾਂਜੀ ਵੀ ਮਿੱਤਰੋ, ਆਪਾਂ ਕੀਤੀ ਰੋਟੀ ਤੱਤੀ, ਤੱਤੀ ਕਰਕੇ ਆਪਾਂ ਪਲੇਟ 'ਚ ਪਾ ਕੇ ਲਿਆਂਤੀ ਆ। ਹੁਣ ਆਪਾਂ ਖਾਵਾਂਗੇ ਰੋਟੀ।
ਹਾਂਜੀ ਵੀ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਸੀ, ਆਪਾਂ ਖਾਣ ਡੇ ਸੀ ਰੋਟੀ। ਰੋਟੀ ਰੂਟੀ ਖਾ ਕੇ ਹੁਣ ਆਪਾਂ ਘੜੀ ਕਰਾਂਗੇ ਰੈਸਟ, ਨਾਲੇ ਆਪਾਂ ਕਰਦੇ ਹਾਂ ਵਲੌਗ ਨੂੰ ਇੱਥੇ ਸਮਾਪਤ। ਚੰਗਾ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ।